ਇੱਕ ਪਾਸੇ ਭਗਤੀ, ਦੂਜੇ ਪਾਸੇ ਸ਼ਕਤੀ, ਕਿਉਂਕਿ kirtan ਚੱਲਦਾ ਹੋਵੇ ਤੇ ਅੰਮ੍ਰਿਤ ਰਸ ਕੰਨਾਂ ਵਿੱਚ ਘੋਲ ਜਾਂਦਾ।
ਜੀ ਜੀ
ਸਾਹਮਣੇ ਅਕਾਲ ਤਖਤ ਸਾਹਿਬ ਵੀਰਤਾ ਦਾ ਪ੍ਰਤੀਕ ਹੈ, ਪਰ ਉਸ ਵਿਹੜੇ ਅੰਦਰ ਬੈਠ ਕੇ ਮਹਾਰਾਜ ਨੇ ਢਾਡੀ ਕਲਾ ਦਾ ਸੰਕਲਪ ਆਪਣੇ ਮਨ ਅੰਦਰ ਕਿਵੇਂ ਧਾਰਨ ਕੀਤਾ?
ਜੀ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਜਿਸ ਦੇ ਘਰ ਦੇ ਅੱਜ ਅਸੀਂ ਢਾਡੀ ਕਹੇ ਜਾਂਦੇ ਹਾਂ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਇੱਕ ਟਰਨਿੰਗ ਪੁਆਇੰਟ ਸਿੱਖ ਕੌਮ ਦੇ ਵਿੱਚ ਆਇਆ।
ਜੀ। ਬਿਲਕੁਲ। ਜੀ।
ਐਸਾ ਅਹਿਮ ਮੋੜ ਸੀ ਜਿੱਥੇ ਮੀਰੀ ਦੀ ਵੀ ਲੋੜ ਸੀ ਅਤੇ ਪੀਰੀ ਦੀ ਵੀ ਲੋੜ ਸੀ।
ਬਿਲਕੁਲ।
ਦੋ ਸਿਧਾਂਤਾਂ ਦੀ ਲੋੜ ਸੀ, ਜੋ ਪੰਚਮ ਪਾਤਸ਼ਾਹ ਦੇ ਹੁਕਮ ਮੁਤਾਬਕ ਛੇਵੇਂ ਪਾਤਸ਼ਾਹ ਨੇ ਉਸ ਹੁਕਮ ਨੂੰ ਵਜਾਇਆ। ਮੀਰੀ ਅਤੇ ਪੀਰੀ ਦੋ ਸ਼੍ਰੀ ਸਾਹਿਬਾਂ ਉਹਨਾਂ ਨੇ ਧਾਰਨ ਕੀਤੀਆਂ। ਵਾਹਿਦ ਸਿੱਖ ਧਰਮ ਐਸਾ ਜਿਹੜਾ kirtan ਦੀਆਂ ਧੁਨਾਂ ਤੋਂ ਆਰੰਭ ਹੋਇਆ ਤੇ ਦੋ ਧਾਰੇ ਖੰਡੇ ਦੀ ਧਾਰ ਤੇ ਜਾ ਕੇ ਸੰਪੂਰਨ ਹੋਇਆ।
ਬਿਲਕੁਲ ਜੀ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਵਿਚਾਰਿਆ, ਹੁਣ ਮਰੀ ਹੋਈ ਆਤਮਾ ਦੇ ਉੱਤੋਂ ਇਹ ਜੰਗਾਲ ਲਾਹੁਣਾ ਪਵੇਗਾ ਤੇ ਲਵੇਗਾ ਕਿਸੇ ਰੇਗਮਾਰ ਦੇ ਨਾਲ, ਤੋਂ ਰੇਗਮਾਰ ਦਾ ਕੰਮ ਕਰਨਾ ਸੀ ਫਿਰ ਢੱਡ ਦੀ ਥਾਪ ਨੇ ਤੇ ਸਰੰਗੀ ਦੇ ਗੱਜ ਨੇ।
ਵਾਹ ਵਾਹ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਵਿਚਾਰਿਆ, ਹੁਣ kirtan ਤਾਂ ਸਾਡੇ ਕੋਲ ਹੈ, ਹੁਣ ਸਾਡੇ ਦਰਬਾਰ ਦੇ ਵਿੱਚ, ਗੁਰੂ ਨਾਨਕ ਦੇ ਦਰਬਾਰ ਵਿੱਚ ਬੀਰ ਰਸੀ ਵਾਰਾਂ ਵੀ ਗਾਉਣ ਵਾਲੇ ਹੋਣ।